Sarbjit sangrurvi ਦੀ ਰਚਨਾ। ਸਾਨੂੰ ਲੱਗਦਾ ਅੰਨੀਂ ਬੋਲੀ ਗੂੰਗੀ ਹੋ ਗਈ ਸਮੇਂ ਦੀ ਸਰਕਾਰ। ਸਾਨੂੰ ਲੱਗਦਾ ਅੰਨੀਂ ਬੋਲੀ ਗੂੰਗੀ ਹੋ ਗਈ ਸਮੇਂ ਦੀ ਸਰਕਾਰ। ਰੈਲੀਆਂ ਕਰਦੇ ਲਾਉਂਦੇ ਧਰਨੇ, ਰੈਲੀਆਂ ਕਰਦੇ ਲਾਉਂਦੇ ਧਰਨੇ, ਨਾ ਸੁਣੇ ਸਾਡੀ ਪੁਕਾਰ। ਇਹ ਚੰਦਰੀ ਸਰਕਾਰ, ਇਹ ਕੈਸੀ ਸਰਕਾਰ, ਰਹੀ ਜਨਤਾ ਨੂੰ ਮਾਰ। ਜ਼ਮੀਨ ਸਾਡੀ, ਫਸਲ ਸਾਡੀ, ਸਾਡੀ ਪੈਦਾਵਾਰ ਲੁੱਟਣਾ ਚਾਹਵੇ ਮਿਲ ਕੇ ਨਾਲ ਸਰਮਾਏਦਾਰ। ਇਹ ਸਰਕਾਰ ਲੁਟਾਣਾ ਚਾਹਵੇ, ਲੁਟਾਣਾ ਚਾਹਵੇ ਮਿਲ ਕੇ ਨਾਲ ਸਰਮਾਏਦਾਰ। ਸਾਡੀ ਪੈਦਾਵਾਰ ਲੁੱਟਣਾ ਚਾਹਵੇ ਸਾਨੂੰ ਸਰਕਾਰ ਸਰਮਾਏਦਾਰ।